ਪਟਿਆਲਾ ਦੇ ਸਟਰੀਟ ਕਲੱਬ ਦੇ ਵਿੱਚ ਦੇਰ ਰਾਤ ਗੋਲੀਆਂ ਚੱਲਦੀਆਂ ਨੇ। ਉਸ ਤੋਂ ਬਾਅਦ ਇੱਕ ਬਾਊਂਸਰ ਦੇ ਦੋ ਗੋਲੀਆਂ ਲੱਗਦੀਆਂ ਨੇ, ਇੱਕ ਸੱਜੀ ਖੱਬੇ ਬਾਂਹ ਤੇ ਦੱਸੀ ਜਾ ਰਹੀ ਹੈ ਔਰ ਇੱਕ ਵੱਖੀ ਦੇ ਵਿੱਚ ਦੱਸੀ ਜਾ ਰਹੀ ਹੈ। ਇਸ ਵਕਤ ਉਸ ਜਗ੍ਹਾ ਤੇ ਮੌਜੂਦ ਹੈ ਜਿੱਥੇ ਪੂਰੀ ਰਾਤ ਨੂੰ ਇਹ ਵਾਰਦਾਤ ਹੋਈ ਹੈ। ਸਟਰੀਟ ਕਲੱਬ ਤੁਸੀਂ ਦੇਖ ਰਹੇ ਹੋ, ਇਹ ਐਂਟਰੀ ਹੈ। ਹਾਲਾਂਕਿ ਜਿਹੜੀ ਹੈ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਬੋਲਣ ਨੂੰ ਕੈਮਰੇ ਅੱਗੇ ਸਾਹਮਣੇ ਨਹੀਂ ਆ ਰਹੇ। ਲੇਕਿਨ ਇਹ ਜ਼ਰੂਰ ਕਿਹਾ ਗਿਆ ਕਿ ਇੱਥੇ ਇਹਦੀ ਵਾਰਦਾਤ ਹੋਈ ਜਾਂ ਓਨਰ ਇਹ ਜ਼ਰੂਰ ਕਹਿੰਦੇ ਨਜ਼ਰ ਆਏ ਕਿ ਇੱਥੋਂ ਨਹੀਂ ਇਹ ਬਲਕਿ ਬਾਹਰ ਦੀ ਘਟਨਾ ਸੀਗੀ। ਲੇਕਿਨ ਜੋ CCTV footage ਹੱਥ ਲੱਗੀ ਆ, ਉਸ CCTV footage ਦੇ ਵਿੱਚ ਅੰਦਰ ਜਿਹੜੀ ਉਹ ਲੜਾਈ ਹੁੰਦੀ ਹੈ। ਹਾਲਾਂਕਿ ਇਹ ਪੂਰੀ ਲੜਾਈ DJ ਨੂੰ ਲੈ ਕੇ ਹੁੰਦੀ ਹੈ, ਕਿਉਂਕਿ DJ ਦਾ ਸਮਾਂ 11 ਵਜੇ ਤੱਕ ਦਾ ਸੀਗਾ, ਲੇਕਿਨ 11 ਵਜੇ ਤੋਂ ਬਾਅਦ ਜਦੋਂ ਦੁਬਾਰਾ ਚਲਾਉਣ ਦਾ ਜ਼ਿਕਰ ਹੁੰਦਾ ਹੈ DJ ਨੂੰ ਕਿ DJ ਨੂੰ ਦੁਬਾਰਾ ਚਲਾਇਆ ਜਾਵੇ, ਤਾਂ ਉਸ ਤੋਂ ਬਾਅਦ ਜਿਹੜਾ ਚਾਰ ਵਿਅਕਤੀ ਜਦੋਂ ਆਉਂਦੇ ਨੇ, ਚਾਰ ਨੌਜਵਾਨ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ DJ ਦੀ ਮੰਗ ਕੀਤੀ ਜਾਂਦੀ ਹੈ ਕਿ DJ ਜਿਹੜਾ ਉਹ ਚਲਾਇਆ ਜਾਵੇ। ਲੇਕਿਨ ਜਦੋਂ DJ ਨਹੀਂ ਚਲਾਇਆ ਜਾਂਦਾ ਤਾਂ ਉਹ ਬਹਿਸ ਹੋ ਜਾਂਦੀ ਹੈ। ਬਾਊਂਸਰ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਜਿਹੜਾ ਨਾਈਟ ਕਲੱਬ ਦਾ ਸਮਾਂ ਹੈ ਜਾਂ DJ ਦਾ ਸਮਾਂ ਉਹ 11 ਵਜੇ ਤੱਕ ਹੀ ਹੈ, 11 ਵਜੇ ਤੋਂ ਬਾਅਦ ਜਿਹੜਾ ਉਹ DJ ਚਲਾਉਣ ਦੀ ਇਜਾਜ਼ਤ ਜਿਹੜੀ ਉਹ ਸਾਨੂੰ ਨਹੀਂ ਹੈਗੀ ਹੈ। ਤਾਂ ਉਸ ਤੋਂ ਬਾਅਦ ਉਹ ਚਾਰਾਂ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਆਪਣੇ ਪਿਸਟਲ ਕੱਢਦਾ ਹੈਗਾ ਔਰ ਫਾਇਰ ਕਰਨਾ ਸ਼ੁਰੂ ਕਰ ਦਿੰਦਾ ਹੈਗਾ। ਤਾਂ ਦੋ ਫਾਇਰ ਦੱਸੇ ਜਾ ਰਹੇ ਕਿ ਕੰਧ ਦੇ ਵਿੱਚ ਵੱਜਦੇ ਔਰ ਦੋ ਫਾਇਰ ਬਾਊਂਸਰ ਦੇ ਹੱਥ ਦੇ ਵਿੱਚ ਤੇ ਇੱਕ ਵੱਖੀ ਦੇ ਵਿੱਚ ਵੱਜਦਾ। ਔਰ ਇਹ ਉਹ ਤਸਵੀਰ ਹੈ ਜੋ ਦੇਖ ਪਾ ਰਹੇ ਹੋ ਕਿ ਇਹ ਸਟਰੀਟ ਕਲੱਬ ਦੀ ਜਿਹੜੀ ਉਹ ਵਾਰਦਾਤ ਹੈ ਜੋ ਰਾਤ ਹੋਈ ਹੈ। ਹਾਲਾਂਕਿ ਹਾਲੇ ਤੱਕ ਕੁਝ ਵੀ ਜਿਹੜਾ ਉਹ ਸਟਰੀਟ ਕਲੱਬ ਦੇ ਮਾਲਕ ਮੀਡੀਆ ਸਾਹਮਣੇ ਆ ਕੇ ਕਹਿੰਦੇ ਹੋਏ ਨਜ਼ਰ ਨਹੀਂ ਆ ਰਹੇ। ਹਾਲਾਂਕਿ ਪੱਖ ਲੈਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਗਲਤੀ ਕਿਹਦੀ ਸੀਗੀ, ਕਿਉਂਕਿ ਅਕਸਰ ਹੁੰਦਾ ਹੈ ਕਿ ਨਾਈਟ ਕਲੱਬਾਂ ਦੇ ਵਿੱਚ ਦੇਰ ਰਾਤ ਨੂੰ DJ ਜਿਹੜੇ ਨੂੰ ਵਜਾਏ ਜਾਂਦੇ ਨੇ, ਦੇਰ ਰਾਤ ਤੱਕ ਪਾਰਟੀਆਂ ਹੁੰਦੀਆਂ ਨੇ, ਤਾਂ ਉਸ ਤੋਂ ਬਾਅਦ ਅਜਿਹਾ ਕੀ ਮਾਹੌਲ ਬਣਿਆ ਕਿ ਇਸ ਤਰੀਕੇ ਦੇ ਨਾਲ ਲੜਾਈ ਹੋ ਜਾਂਦੀ ਹੈ ਔਰ ਇਸ ਤਰੀਕੇ ਦੇ ਨਾਲ ਅੰਨ੍ਹਾਧੁੰਦ ਫਾਇਰ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਮੌਕੇ ਤੇ ਉਹਨਾਂ ਲੋਕਾਂ ਦੀ ਭਾਲ ਕਰ ਰਹੇ ਹਾਂ ਕਿ ਜਿਹੜੇ ਲੋਕਾਂ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈਗੀ ਹੈ, ਔਰ ਉਸ ਬਾਊਂਸਰ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਲਈ ਪਹੁੰਚਾ ਦਿੱਤਾ ਗਿਆ ਹੈਗਾ। ਉਸ ਦਾ ਇਲਾਜ ਜਿਹੜਾ ਰਜਿੰਦਰਾ ਹਸਪਤਾਲ ਦੇ ਵਿੱਚ ਚੱਲ ਰਿਹਾ। ਹੁਣ ਵੇਖਣਾ ਹੋਵੇਗਾ ਕਿ ਕਦੋਂ ਤੱਕ ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇਗੀ ਔਰ ਕੀ ਕੁਝ ਐਕਸ਼ਨ ਪੁਲਿਸ ਦੇ ਵੱਲੋਂ ਲਿੱਤਾ ਜਾਵੇਗਾ। ਕੈਮਰਾ ਪਰਸਨ ਰਵੀ ਜੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.